ਬਹੁਤ ਕਮਜ਼ੋਰ ਹੋ ਚੁੱਕੇ ਆ ਨਾ, ਟਰਾਲੀ ਤੋਂ ਉਤਰਨਾ, ਉੱਤੇ ਚੜ੍ਹਨਾ, ਹੁਣ ਉਹਨਾਂ ਦੀ ਮਤਲਬ ਜਿਹੜੇ ਚੱਕਰ ਆਉਣ ਡੈ ਪਏ ਨੇ ਵੀ 23 ਦਿਨ ਹੋ ਚੱਲੇ ਅੰਨ ਦਾ ਦਾਣਾ ਖਾ ਕੇ ਨਹੀਂ ਵੇਖਿਆ। ਇਸ ਕਰਕੇ ਹੀ ਮਤਲਬ ਇਸ ਕੈਬਨ ਦੀ ਤਿਆਰ ਕਰਾਇਆ ਗਿਆ ਜੀ। ਬਿਲਕੁਲ ਜੀ, ਜਿਹੜੀ ਸੁਰੱਖਿਆ ਦੀ ਗੱਲ ਹੈ ਨਾ, ਇੱਥੇ ਘੱਟ ਤੋਂ ਘੱਟ ਪੰਡਾਲ 'ਚ 1000 1500 ਬੰਦਾ ਸੌਂਦਾ, ਉਹ ਵਲੰਟੀਅਰ ਹੀ ਮਤਲਬ ਇੱਥੇ ਬੈਠਦਾ ਆ ਰਾਤ ਦੇ ਸਮੇਂ, ਤੇ ਬਾਹਰ ਦੇ ਸਮੇਂ ਵੀ ਮਤਲਬ ਸੈਂਕੜੇ ਹੀ ਜਿਹੜੇ ਵਲੰਟੀਅਰ ਆ ਉਹ ਲੱਗੇ ਹੋਏ ਨੇ। ਜਿਹੜੀ ਸਰਕਾਰ ਨੇ 25 26 ਵਾਲੀ ਰਾਤ ਜੋ ਹਰਕਤ ਪੰਜਾਬ ਸਰਕਾਰ ਨੇ ਕੀਤੀ, ਉਹ ਦੁਬਾਰਾ ਨਹੀਂ ਕਰ ਸਕਦੀ। ਲੋਕ ਇੱਥੇ ਹਮਦਰਦੀ ਨਾਲ ਆ ਰਹੇ ਨੇ ਵੀ ਸਰਦਾਰ jagjit singh dallewal ਸਾਹਿਬ ਨੇ 23 ਦਿਨ ਹੋ ਗਏ ਨੇ ਅੰਨ ਦਾ ਦਾਣਾ ਨਹੀਂ ਖਾ ਕੇ ਵੇਖਿਆ, ਤੇ ਜੇ ਸਰਕਾਰ ਕੋਈ ਇਹੋ ਜਿਹੀ ਹਰਕਤ ਤੇ ਆਉਂਦੀ ਤੇ ਬਹੁਤ ਹੀ ਮਤਲਬ ਸਰਕਾਰ ਨੂੰ ਇੱਥੇ ਖਮਿਆਜਾ ਭੁਗਤਣਾ ਪਊਗਾ।
ਅਸੀਂ ਖਨੌਰੀ ਬਾਰਡਰ ਤੇ ਮੌਜੂਦ ਹਾਂ। jagjit singh dallewal ਦੇ ਮਰਨ ਵਰਤ ਦਾ ਅੱਜ 23ਵਾਂ ਦਿਨ ਆ। ਅਜਿਹੇ ਦੇ ਵਿੱਚ ਉਹਨਾਂ ਨੂੰ ਵਾਇਰਲ ਇਨਫੈਕਸ਼ਨ ਦਾ ਖਤਰਾ ਵੀ ਵੱਧ ਗਿਆ, ਪਰ ਹੁਣ ਡਾਕਟਰਾਂ ਦੇ ਕਹਿਣ ਤੋਂ ਬਾਅਦ ਇੱਕ ਕੈਬਨ ਤਿਆਰ ਕੀਤਾ ਗਿਆ। ਸਾਹਮਣੇ ਕੈਬਨ ਦੇਖ ਲਓ, ਇੱਕ ਕੈਬਨ ਦੇ ਜ਼ਰੀਏ ਹੁਣ jagjit singh dallewal ਨੂੰ ਹਰ ਕੋਈ ਦੇਖ ਸਕੇਗਾ। ਇਸ ਕੈਬਨ ਦੇ ਵਿੱਚ ਹੀ ਉਹਨਾਂ ਨੂੰ ਰੱਖਿਆ ਜਾਵੇਗਾ। ਇੱਕ ਖਿੜਕੀ ਰੱਖੀ ਗਈ ਹੈ ਜਿੱਥੋਂ ਕਿ ਉਹਨਾਂ ਨੂੰ ਗੱਲਬਾਤ ਕਰਾਈ ਜਾਏਗੀ ਜਾਂ ਜਿੱਥੋਂ ਉਹਨਾਂ ਦੇ ਨਾਲ ਤਾਲਮੇਲ ਹੋਏਗਾ। ਤਾਂ ਖਿੜਕੀ ਸਾਹਮਣੇ ਨਜ਼ਰ ਆ ਰਹੀ ਹੈ, ਜਿਹਦੇ ਦੇ ਵਿੱਚ ਇੱਕ ਸ਼ੀਸ਼ਿਆਂ ਦਾ ਕੈਬਨ ਤਿਆਰ ਕੀਤਾ ਗਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਡਾਕਟਰ ਸਾਫ਼ ਕਰ ਚੁੱਕੇ ਨੇ ਕਿ ਜਿਸ ਤਰ੍ਹਾਂ ਦਿਨ ਅੱਗੇ ਵੱਧਦੇ ਜਾ ਰਹੇ ਨੇ, ਖਾਣਾ ਛੱਡੇ ਨੂੰ ਅੱਜ 23ਵਾਂ ਦਿਨ ਹੋ ਗਿਆ, ਤਾਂ ਖਤਰਾ ਹੋਰ ਵੀ ਜ਼ਿਆਦਾ ਵੱਧ ਰਿਹਾ। ਉਹਨਾਂ ਦੀ ਕਿਡਨੀਆਂ ਤੇ ਅਸਰ ਪੈ ਰਿਹਾ, ਲੀਵਰ ਤੇ ਅਸਰ ਪੈ ਰਿਹਾ। ਤਾਂ ਅਜਿਹੇ ਦੇ ਵਿੱਚ ਬੀਪੀ ਕਈ ਵਾਰ ਵੱਧ ਜਾਂਦਾ, ਕਈ ਵਾਰ ਘਟ ਜਾਂਦਾ। ਬੀਤੀ ਕੱਲ ਜਿਸ ਤਰ੍ਹਾਂ jagjit singh dallewal ਨੂੰ ਸਟੇਜ ਤੇ ਨਹੀਂ ਲਿਆਂਦਾ ਗਿਆ ਤਾਂ ਉਹਨਾਂ ਦੀ ਸਿਹਤ ਜਿਹੜੀ ਹੋਰ ਵੀ ਜ਼ਿਆਦਾ ਵਿਗੜ ਗਈ ਸੀ। ਤਾਂ ਹੁਣ ਕਿਸਾਨ ਜਥੇਬੰਦੀਆਂ ਵੀ ਚਿੰਤਾ ਦੇ ਵਿੱਚ ਸੀ ਕਿ ਕੋਈ ਨਾ ਕੋਈ ਹੱਲ ਆ ਜਿਹੜਾ ਉਹ ਲੱਭਿਆ ਜਾਵੇ, ਕਿਉਂਕਿ ਅਜਿਹੇ ਦੇ ਵਿੱਚ ਕਈ ਸਿਆਸੀ ਲੀਡਰ, ਧਾਰਮਿਕ ਆਗੂ ਤਾਂ ਸਮਾਜ ਸੇਵੀ ਸੰਸਥਾਵਾਂ ਵੀ ਉਹਨਾਂ ਦੇ ਨਾਲ ਮੁਲਾਕਾਤ ਕਰਨਾ ਚਾਹੁੰਦੀਆਂ ਸੀ, ਤਾਂ ਮਿਲ ਵੀ ਰਹੀਆਂ ਨੇ। ਤਾਂ ਅਜਿਹੇ ਦੇ ਵਿੱਚ ਜਥੇਬੰਦੀਆਂ ਚਾਹੁੰਦੀਆਂ ਸੀ ਕੋਈ ਠੋਸ ਹੱਲ ਲੱਭਿਆ ਜਾਵੇ ਤਾਂ ਉਹਨਾਂ ਨੂੰ ਇਨਫੈਕਸ਼ਨ ਤੋਂ ਬਚਾਇਆ ਵੀ ਜਾ ਸਕੇ। ਤਾਂ ਅਜਿਹਾ ਕੀ ਕੀਤਾ ਜਾਵੇ? ਫਿਰ ਸਾਹਮਣੇ ਹੁਣ ਇੱਕ ਕੈਬਨ ਆ ਜਿਹੜਾ ਸ਼ੀਸ਼ਿਆਂ ਦਾ, ਉਹ ਤਿਆਰ ਕਰ ਦਿੱਤਾ ਗਿਆ। ਤਾਂ ਅੱਜ ਇਸੇ ਕੈਬਨ ਦੇ ਵਿੱਚ jagjit singh dallewal ਨਜ਼ਰ ਆਉਣਗੇ। ਪਰ ਜਦੋਂ ਦੂਜੇ ਪਾਸੋਂ ਪਿੱਛੋਂ ਲੈ ਕੇ ਆਉਂਦੇ ਸੀ, ਸਾਹਮਣੇ ਕਈ ਵਾਰ ਉਹ ਚੀਜ਼ ਕਿਤੇ ਨਾ ਕਿਤੇ ਖਤਰੇ ਵਾਲੀ ਬਣ ਜਾਂਦੀ ਸੀ, ਇੱਕ ਥਾਂ ਤੋਂ ਦੂਜੀ ਥਾਂ ਤੱਕ ਲੈ ਕੇ ਆਉਣਾ। ਤਾਂ ਹੁਣ ਇਸੇ ਕੈਬਨ ਦੇ ਵਿੱਚ jagjit singh dallewal ਨਜ਼ਰ ਆਉਣਗੇ। ਤਾਂ ਡਾਕਟਰਾਂ ਦੀ ਟੀਮ ਪਲ ਪਲ ਦੀ ਨਜ਼ਰ ਰੱਖੇਗੀ, ਜਿਸ ਤਰ੍ਹਾਂ ਡਾਕਟਰ ਸਵੈਮਾਨ ਦੀ ਟੀਮ ਉਹਨਾਂ ਦੇ ਨਾਲ ਪੂਰੀ ਤਰੀਕੇ ਦੇ ਨਾਲ ਮੌਜੂਦ ਹੁੰਦੀ ਆ। ਪਲਵਿੰਦਰ ਸਿੰਘ ਸਾਡੇ ਨਾਲ ਨੇ, ਕਿਸ ਤਰ੍ਹਾਂ ਦੇਖਦੇ ਹੋ ਅੱਜ ਇਹ ਕੈਬਨ ਬਣਾਇਆ ਗਿਆ, jagjit singh dallewal ਇਸੇ ਕੈਬਨ ਦੇ ਵਿੱਚ ਮੌਜੂਦ ਰਹਿਣਗੇ?
ਬਿਲਕੁਲ ਜੀ, ਪ੍ਰਧਾਨ ਜੀ ਨੂੰ ਜਿੱਦਾਂ ਆਪ ਜੀ ਨੇ ਵੀ ਦੱਸਿਆ ਵੀ ਜਿਹੜੀ ਇਨਫੈਕਸ਼ਨ ਆ ਉਹ ਡਾਕਟਰ ਵੱਧਦੀ ਜਾ ਰਹੀ ਤੇ ਡਾਕਟਰਾਂ ਦੀ ਸਲਾਹ ਤੋਂ ਬਾਅਦ ਇਹ ਕੈਬਨ ਬਣਾਇਆ ਗਿਆ ਵੀ ਹਰੇਕ ਦੀ ਚਾਹ ਹੁੰਦੀ ਹੈ। ਹੁਣ ਵੀ ਵੇਖੋ ਸਵੇਰ ਦਾ ਟਾਈਮ ਹੈ, ਕਿੰਨੇ ਲੋਕ ਜਿਹੜੇ ਚੱਲ ਕੇ ਆਏ ਵੀ ਸਾਈਂ ਪ੍ਰਧਾਨ ਜੀ ਦੇ ਦਰਸ਼ਨ ਕਰਨੇ ਆ। ਤੇ ਇਹ ਪ੍ਰਧਾਨ ਜੀ ਵੱਲੋਂ ਫੈਸਲਾ ਲਿਆ ਗਿਆ ਵੀ ਉੱਥੇ ਇੱਕ ਕੈਬਨ ਬਣਾਇਆ ਜਾਵੇ। ਇਹ ਖਿੜਕੀ ਰੱਖੀ ਗਈ ਹੈ, ਇਹ ਆੜੀ ਖਿੜਕੀ ਵੇਖ ਰਹੇ ਜੋ, ਇਸ ਤਰ੍ਹਾਂ ਵੀ ਇਹਦੀ ਉਹ ਪ੍ਰਧਾਨ ਜੀ ਗੱਲਬਾਤ ਕਰ ਸਕਦੇ ਆ ਤੇ ਉਹ ਕੈਮਰਾ ਹੀ ਵੀ ਸਾਰਿਆਂ ਨੂੰ ਦਰਸ਼ਨ ਦੇ ਸਕਦੇ, ਮਿਲ ਸਕਦੇ ਸਾਰੇ ਲੋਕਾਂ ਦੀ ਜਿਹੜੀ ਐਡੀ ਦੂਰੋਂ ਚੱਲ ਕੇ ਆ ਰਿਹਾ, ਕੋਈ 200 ਕਿਲੋਮੀਟਰ, ਕੋਈ 500 ਕਿਲੋਮੀਟਰ, ਤੇ ਸਾਰਿਆਂ ਦੀ ਚਾਹਤ ਹੁੰਦੀ ਵੀ ਪ੍ਰਧਾਨ ਤੋਂ ਮਿਲੇ ਤੋਂ ਬਗੈਰ ਨਹੀਂ ਜਾਣਾ। ਤੇ ਉਹ ਬਹੁਤ ਛੋਟੀ ਟਰਾਲੀ ਇੱਕ ਹੁਣ ਇਹ ਕੈਬਨ ਬਣ ਗਿਆ, ਇਨਫੈਕਸ਼ਨ ਦਾ ਜਿਹੜਾ ਖਤਰਾ ਉਹ ਵੀ ਟਲ ਜੂਗਾ ਤੇ ਜਿਹੜਾ ਮਤਲਬ ਸਾਰਿਆਂ ਨੂੰ ਦਰਸ਼ਨ ਵੀ ਦਿੱਤੇ ਜਾਣ।
ਕੀ ਹੁਣ 24 ਘੰਟੇ ਇਸੇ ਕੈਬਨ ਦੇ ਵਿੱਚ ਰੱਖਿਆ ਜਾਊਗਾ, ਹੁਣ ਪਿੱਛੇ ਟਰਾਲੀ ਦੇ ਵਿੱਚ ਨਹੀਂ ਰੱਖਿਆ ਜਾਏਗਾ?
ਨਹੀਂ, ਇਹੋ ਹੀ ਕੈਬਨ ਤੇ ਰੱਖਿਆ ਜਾਊਗਾ ਜੀ। ਤਾਂ ਹੀ ਕੈਬਨ ਤੇ ਪਰਦੇ ਪੁਰਦੇ ਲਾ ਕੇ ਚੰਗੀ ਤਰ੍ਹਾਂ ਇਹੀ ਕੈਬਨ 'ਚ ਪ੍ਰਧਾਨ ਜੀ ਰਹਿਣਗੇ। ਇਸੇ ਕਰਕੇ ਨਾ ਬਹੁਤ ਕਮਜ਼ੋਰ ਹੋ ਚੁੱਕੀ ਹੈ ਨਾ, ਟਰਾਲੀ ਤੋਂ ਉਤਰਨਾ, ਉੱਤੇ ਚੜ੍ਹਨਾ, ਹੁਣ ਉਹਨਾਂ ਦੀ ਮਤਲਬ ਜਿਹੜੇ ਚੱਕਰ ਆਉਣ ਡੈ ਪਏ ਨੇ ਵੀ 23 ਦਿਨ ਹੋ ਚੱਲੇ ਅੰਨ ਦਾ ਦਾਣਾ ਖਾ ਕੇ ਨਹੀਂ ਵੇਖਿਆ। ਇਸ ਕਰਕੇ ਹੀ ਮਤਲਬ ਇਸ ਕੈਬਨ ਦੀ ਤਿਆਰ ਕਰਾਇਆ ਗਿਆ ਜੀ।
ਫਿਰ ਚੌਕਸੀ ਵੀ ਹੋਰ ਤੁਹਾਨੂੰ ਵਧਾਉਣੀ ਪੈਗੀ। ਪਹਿਲਾਂ ਤਾਂ ਪਤਾ ਨਹੀਂ ਚੱਲਦਾ ਸੀ jagjit singh dallewal ਕਿਸ ਥਾਂ ਤੇ ਮੌਜੂਦ ਨੇ ਨਾ, ਪਿੱਛੇ ਟਰਾਲੀ ਦੇ ਵਿੱਚ ਰੱਖਿਆ ਹੋਇਆ ਸੀ, ਹਰ ਕਿਸੇ ਨੂੰ ਨਹੀਂ ਪਤਾ ਸੀ। ਤਾਂ ਹੁਣ ਚੌਕਸੀ ਜਾਂ ਪਹਿਰਾ ਉਸ ਤਰੀਕੇ ਦੇ ਨਾਲ ਹੋਰ ਮਜ਼ਬੂਤ ਕਰਨਾ ਪਏਗਾ। ਮੈਂ ਦੇਖ ਰਿਹਾ ਸੀ ਕਿ ਤੁਹਾਡੇ ਜਿਹੜੇ ਵਲੰਟੀਅਰ ਨੇ ਉਹਨਾਂ ਕੋਲ ਵਾਕੀ ਟਾਕੀ ਵੀ ਰੱਖੇ ਹੋਏ ਨੇ ਗੱਲਬਾਤ ਕਰਨ ਲਈ, ਤਾਲਮੇਲ ਬਿਠਾਉਣ ਦੇ ਲਈ।
ਬਿਲਕੁਲ ਜੀ, ਜਿਹੜੀ ਸੁਰੱਖਿਆ ਦੀ ਗੱਲ ਹੈ ਨਾ, ਇੱਥੇ ਘੱਟ ਤੋਂ ਘੱਟ ਪੰਡਾਲ 'ਚ 1000 1500 ਬੰਦਾ ਸੌਂਦਾ, ਉਹ ਵਲੰਟੀਅਰ ਹੀ ਮਤਲਬ ਇੱਥੇ ਬੈਠਦਾ ਆ ਰਾਤ ਦੇ ਸਮੇਂ, ਤੇ ਬਾਹਰ ਦੇ ਸਮੇਂ ਵੀ ਮਤਲਬ ਸੈਂਕੜੇ ਹੀ ਜਿਹੜੇ ਵਲੰਟੀਅਰ ਆ ਉਹ ਲੱਗੇ ਹੋਏ ਨੇ। ਜਿਹੜੀ ਸਰਕਾਰ ਨੇ 25-26 ਵਾਲੀ ਰਾਤ ਜੋ ਹਰਕਤ ਪੰਜਾਬ ਸਰਕਾਰ ਨੇ ਕੀਤੀ, ਉਹ ਦੁਬਾਰਾ ਨਹੀਂ ਕਰ ਸਕਦੀ। ਇੱਥੇ ਮਤਲਬ ਬਹੁਤ ਖੂਨ ਖਰਾਬਾ ਹੋ ਸਕਦਾ ਜੇ ਸਰਕਾਰ ਉਸ ਲਹਿਜੇ 'ਚ ਆਉਂਦੀ ਹੈ। ਲੋਕ ਜਿਹੜੇ ਮਾਨਸਿਕ ਤੌਰ ਤੇ ਤਿਆਰ ਹੋਏ ਨੇ, ਲੋਕ ਇੱਥੇ ਹਮਦਰਦੀ ਨਾਲ ਆ ਰਹੇ ਨੇ ਵੀ ਸਰਦਾਰ jagjit singh dallewal ਸਾਹਿਬ ਨੇ 23 ਦਿਨ ਹੋ ਗਏ ਨੇ ਅੰਨ ਦਾ ਦਾਣਾ ਨਹੀਂ ਖਾ ਕੇ ਵੇਖਿਆ, ਤੇ ਜੇ ਸਰਕਾਰ ਕੋਈ ਇਹੋ ਜਿਹੀ ਹਰਕਤ ਤੇ ਆਉਂਦੀ ਤੇ ਬਹੁਤ ਹੀ ਮਤਲਬ ਸਰਕਾਰ ਨੂੰ ਇੱਥੇ ਖਮਿਆਜਾ ਭੁਗਤਣਾ ਪਊਗਾ। ਸੁਰੱਖਿਆ ਬਹੁਤ ਜ਼ਿਆਦਾ ਇੱਥੇ ਕੜੀ ਹੈ ਜੀ। ਤੁਸੀਂ ਵੀ ਵੇਂਹਦੇ ਜੋ ਮਤਲਬ ਟਰਾਲੀਆਂ ਨੂੰ ਲਹਿਰਾਂ, ਕਈ ਲਹਿਰਾਂ ਕਰ ਦਿੱਤੀਆਂ ਗਈਆਂ, ਹੋਰ ਲਹਿਰਾਂ ਕੀਤੀਆਂ ਜਾ ਰਹੀਆਂ। ਕਿਸੇ ਨੂੰ ਵੀ ਖੁੱਲੇ ਹੋਏ ਇੱਥੇ ਆਉਂਦਾ ਨਹੀਂ, ਸਾਰਿਆਂ ਨੂੰ ਦਿੱਕਤ ਹੁੰਦੀ ਆ ਵੀ ਰਾਹ ਜਿਹੜਾ ਉਹ ਬਹੁਤ ਭੀੜਾ ਭੀੜਾ ਇਸ ਕਰਕੇ ਆ ਵੀ ਪ੍ਰਧਾਨ ਜੀ ਦੀ ਸੁਰੱਖਿਆ ਨੂੰ ਵੇਖਦੇ ਹੋਏ ਆ। ਪ੍ਰਧਾਨ ਜੀ ਦਾ ਇਹੋ ਹੀ ਆ ਵੀ ਮੈਨੂੰ ਪੁਲਿਸ ਨਾ ਚੱਕ ਕੇ ਲੈ ਜੇ, ਤੇ ਜਿਹੜੇ ਉਹਨਾਂ ਦੇ ਵਲੰਟੀਅਰ ਆ, ਆਗੂ ਆ, ਜਥੇਬੰਦੀ ਬਹੁਤ ਵੱਡਾ ਪਰਿਵਾਰ ਆ ਬੀਕੇਯੂ ਸਿੱਧੂਪੁਰ ਦਾ, ਜ਼ਿਲ੍ਹਿਆਂ ਤੋਂ ਲੈ ਕੇ ਪ੍ਰਧਾਨਾਂ ਤੋਂ ਸਟੇਟ ਬਾਡੀ ਦੇ ਲੀਡਰ, ਬਲਾਕਾਂ ਦੇ ਪ੍ਰਧਾਨ, ਪਿੰਡਾਂ ਦੇ ਸਾਰੇ ਸੁਰੱਖਿਆ 'ਚ ਲੱਗੇ ਹੋਏ ਨੇ।
ਹੋਰ ਵੀ ਕੋਈ ਫੈਸਿਲਿਟੀ ਹੈ ਇਸ ਦੇ ਵਿੱਚ ਜਾਂ ਸਿਰਫ ਕੈਬਨ ਹੀ ਬਣਾਇਆ ਗਿਆ, ਹੋਰ ਵੀ ਕੋਈ ਉਹਨਾਂ ਦੀ ਸਿਹਤ ਨੂੰ ਲੈ ਕੇ ਰੱਖੀ ਗਈ?
ਨਹੀਂ, ਸਿਰਫ ਕੈਬਨ ਹੀ ਬਣਾਇਆ ਗਿਆ ਵਾ। ਕੈਬਨ ਵੀ ਇਸ ਕਰਕੇ ਵੀ ਪ੍ਰਧਾਨ ਜੀ ਸਾਰਿਆਂ ਨੂੰ ਦਰਸ਼ਨ ਦੇ ਸਕਣ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਅਸੀਂ ਖਨੌਰੀ ਬਾਰਡਰ ਤੇ ਆ, ਤਾਂ ਖਨੌਰੀ ਬਾਰਡਰ ਤੇ ਹਲਚਲ ਆ ਜਿਹੜੀ ਉਹ ਦਿਨ ਪਰ ਦਿਨ ਵੱਧਦੀ ਜਾ ਰਹੀ ਆ। ਸਿਆਸੀ ਲੀਡਰ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ, ਧਾਰਮਿਕ ਆਗੂ ਪਹੁੰਚ ਰਹੇ ਨੇ, ਤਾਂ ਵੱਡੇ ਕਿਸਾਨਾਂ ਦੇ ਕਾਫਲੇ ਵੀ ਇਸ ਬਾਰਡਰ ਤੇ ਪਹੁੰਚ ਰਹੇ ਨੇ, ਪਰ ਹਾਲੇ ਤੱਕ ਕੇਂਦਰ ਦਾ ਕੋਈ ਸੱਦਾ ਨਹੀਂ ਆਇਆ। ਤਾਂ ਹੁਣ ਇੱਕ ਕੈਬਨ ਆ ਜਿਹੜਾ ਉਹ ਤਿਆਰ ਕੀਤਾ ਗਿਆ। ਇਸੇ ਕੈਬਨ ਦੇ ਵਿੱਚ jagjit singh dallewal ਨੂੰ ਰੱਖਿਆ ਜਾਵੇਗਾ, ਤਾਂ ਹਰ ਕੋਈ ਉਹਨਾਂ ਨੂੰ ਦੇਖ ਸਕੇਗਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੂਣੇ, Rozana Spokesman TV, Khanauri border.